ਮੋਗਾ ਦੇ railway station ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। railway station ਤੇ ਤਾਇਨਾਤ Punjab Police ਤੇ Railway Police ਦੇ ਮੁਲਾਜ਼ਮ। ਜਿੱਥੇ ਪੂਰੇ ਦੇਸ਼ 'ਚ ਅਗਨੀਪਥ ਨੂੰ ਲੈ ਕੇ ਗੁੱਸਾ ਹੈ, ਉੱਥੇ ਹੀ ਹੁਣ ਪੰਜਾਬ 'ਚ ਵੀ ਅਗਨੀਪਥ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਮੱਦੇਨਜ਼ਰ ਹੁਣ ਮੋਗਾ ਦੇ railway station ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਮੋਗਾ ਦੇ railway station ਤੇ Punjab Police ਅਤੇ Railway Police ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ।
ਬਾਈ ਜੀ, ਜਿਹੜਾ ਮੋਦੀ ਸਰਕਾਰ ਨੇ 4 ਸਾਲ ਵਾਸਤੇ ਜੋਬ ਰੱਖੀ ਆ, ਪਹਿਲਾਂ 60 ਸਾਲ ਬਾਅਦ ਰਿਟਾਇਰਮੈਂਟ ਹੁੰਦੀ ਸੀ, ਪੈਨਸ਼ਨ ਵੀ ਮਿਲਦੀ ਸੀ, ਤੇ ਅੱਜ ਹੁਣ ਇਹਨਾਂ ਨੇ ਠੇਕੇ 'ਤੇ ਭਰਤੀ ਕਰਨ ਵਾਲਾ ਹਿਸਾਬ ਕਰਤਾ। ਕੀ ਕਹਿਣਾ ਚਾਹੋਗੇ ਜਿਹੜੇ ਇਹ ਕਰ ਰਹੀ ਹੈ ਮੋਦੀ ਸਰਕਾਰ?
ਇਹ ਤਾਂ ਬਿਲਕੁਲ ਗਲਤ ਗੱਲ ਆ। 4 ਸਾਲ ਬੰਦਾ ਹੁਣ ਜੋਬ ਕਰਕੇ ਜਾਊ ਕਿੱਧਰ? ਨਾ ਤਾਂ ਪੜ੍ਹਾਈ ਪੂਰੀ ਕਰ ਸਕਦਾ ਉਹ 4 ਸਾਲ ਕੰਮ ਕਰਕੇ। ਜੇ 23 ਸਾਲ ਦੀ ਉਮਰ ਦੇ ਵਿੱਚ ਉਹ ਭਰਤੀ ਹੁੰਦਾ, 27 ਸਾਲ ਦੀ ਉਮਰ 'ਚ ਜਾ ਕੇ ਰਿਟਾਇਰ ਹੋ ਜੂ, ਨਾ ਉਹਦੀ ਕੋਈ ਪੈਨਸ਼ਨ ਲੱਗਣੀ ਆ। ਫਿਊਚਰ ਤਾਂ ਖਰਾਬ ਆ ਉਹਦਾ।
3 ਸਾਲ ਐਨਸੀਸੀ ਕਰਦੇ ਇੱਕ ਸਰਟੀਫਿਕੇਟ ਮਿਲਦਾ, ਕੁਛ ਨਹੀਂ ਮਿਲਦਾ। 4 ਸਾਲ ਨੌਕਰੀ ਕਰਾਂਗੇ ਤੇ ਪੈਸੇ ਵੀ ਮਿਲਣਗੇ, ਪੈਨਸ਼ਨ ਨਹੀਂ ਮਿਲਣੀ। ਕੀ ਕਹਿਣਾ ਚਾਹੋਗੇ ਤੁਸੀਂ, ਇਹ ਗਲਤ ਹੈ ਜਾਂ ਸਹੀ ਹੈ?
ਗਲਤ ਹੈ ਬਿਲਕੁਲ, ਕੋਈ ਸਹੀ ਨਹੀਂ ਇਹਦੇ ਵਿੱਚ।
ਉਹ ਕਹਿ ਰਹੇ ਅਸੀਂ ਰੋਜ਼ਗਾਰ ਦੇ ਰਹੇ ਹਾਂ।
ਰੋਜ਼ਗਾਰ ਜਾਂ ਤਾਂ ਘਰ ਘਰ ਦੇਣ ਨਾ, ਹਰੇਕ ਨੂੰ ਕਹਿਣ ਵੀ ਚਾਹੇ ਅਨਪੜ੍ਹ ਹੋਵੇ ਚਾਹੇ ਪੜ੍ਹਿਆ ਹੋਵੇ, ਹਰੇਕ ਘਰ ਦਾ ਹਰੇਕ ਇੱਕ ਬੱਚਾ ਜਿਹੜਾ ਆਰਮੀ ਦੇ ਵਿੱਚ ਰੱਖਿਆ ਜਾਊਗਾ, ਫਿਰ ਤਾਂ ਸਹੀ ਆ। ਫਿਰ ਤਾਂ 4 ਸਾਲ ਦਾ ਵੀ ਸਹੀ ਆ। ਹਰੇਕ ਘਰ ਦਾ ਕਹਿਣ ਵੀ ਗੌਰਮੈਂਟ ਕਹੇ ਹਰੇਕ ਘਰੋਂ ਇੱਕ ਬੱਚਾ ਅਸੀਂ ਆਰਮੀ ਦੇ ਵਿੱਚ ਰੱਖਦੇ ਹਾਂ।
ਤੁਹਾਡਾ ਕਹਿਣ ਦਾ ਭਾਵ ਵੀ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੀਆਂ, ਉਹਨਾਂ ਨੂੰ ਸੁਧਾਰ ਕਰਨਾ ਚਾਹੀਦਾ?
ਹਾਂ, ਬਿਲਕੁਲ।
ਕਿੱਦਾਂ ਦਾ ਸੁਧਾਰ ਕਰਨਾ ਚਾਹੀਦਾ?
ਸੁਧਾਰ ਕੇ ਹਰੇਕ ਨੂੰ ਮੌਕਾ ਦੇਣਾ ਚਾਹੀਦਾ। ਅਸੀਂ ਵੀ ਪੜ੍ਹੇ ਲਿਖੇ ਹਾਂ, ਸਾਨੂੰ ਵੀ ਆਰਮੀ ਦੇ ਵਿੱਚ ਮੌਕਾ ਦੇਣਾ ਚਾਹੀਦਾ, ਹਰੇਕ ਨੂੰ ਦੇਣਾ ਚਾਹੀਦਾ।
ਕੀ ਨਾਂ ਤੁਹਾਡਾ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ, ਤੁਸੀਂ ਲੁਧਿਆਣੇ, ਮੋਗਾ ਤੋਂ ਲੁਧਿਆਣੇ ਕਿੱਥੇ ਜਾ ਰਹੇ ਹੋ?
ਲੁਧਿਆਣੇ ਜਾ ਰਹੇ ਹਾਂ।
ਕਿੱਥੋਂ ਤੋਂ ਕਿੱਥੇ ਜਾ ਰਹੇ ਹੋ?
ਮੋਗੇ ਤੋਂ ਲੁਧਿਆਣੇ ਜਾ ਰਹੇ ਹਾਂ।
ਹਾਲਾਤ ਵਿਗੜੇ ਹੋਏ ਨੇ, ਲੁਧਿਆਣੇ ਟ੍ਰੇਨਾਂ ਬੰਦ ਹੋ ਗਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਲਾਤ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਸਰਕਾਰ ਉਸ ਨੂੰ ਸਹੀ ਕਰੇ। ਹੁਣ ਜਿਨ੍ਹਾਂ ਨੇ ਰਾਹੀਗਰ ਹੈਗੇ, ਆਸੇ-ਪਾਸੇ ਤੋਂ ਆਉਣਾ ਜਾਣਾ ਹੈਗਾ, ਆਪਦੇ ਕੰਮ ਧੰਦੇ ਜਾਣਾ, ਉਹਨਾਂ ਨੇ ਤਾਂ ਆਉਣਾ ਜਾਣਾ ਹੀ ਹੈ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਸਰਕਾਰ ਜਿਹੜੀ ਹੈਗੀ ਆ ਉਹ ਸੁਰੱਖਿਆ ਪ੍ਰਦਾਨ ਕਰੇ ਜਾਨ ਮਾਲ ਦੀ।
ਜੋ ਭਾਰਤ ਸਰਕਾਰ ਵੱਲੋਂ ਅਗਨੀਪਥ ਯੋਜਨਾ ਦੀ ਕੋਈ ਸਕੀਮ ਜਾਰੀ ਕੀਤੀ ਹੈ, ਉਹਦੇ ਸੰਬੰਧ ਵਿੱਚ ਦੇਸ਼ ਭਰ ਵਿੱਚ ਵੱਖ-ਵੱਖ ਥਾਵਾਂ 'ਤੇ ਪ੍ਰੋਟੈਸਟ ਹੋ ਰਿਹਾ। ਇਸ ਦੇ ਸੰਬੰਧ ਵਿੱਚ ਸਾਨੂੰ ਪਤਾ ਲੱਗਾ ਵੀ ਲੁਧਿਆਣੇ ਅਤੇ ਜਲੰਧਰ ਵੀ ਕੁਛ ਹੈਪਨ ਹੋਏ ਵੇ ਆ। ਇਸ ਦੇ ਸੰਬੰਧ ਅਸੀਂ ਪਹਿਲਾਂ ਹੀ ਅਗਾਊਂ ਇਸ ਸੁਚੇਤ ਹਾਂ ਵੀ ਕੋਈ ਮੋਗਾ 'ਚ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਤੁਸੀਂ ਲੋਕ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੰਨੇ ਭੜਕੇ ਹੋਏ ਆ ਨਜਾਇਜ਼?
ਨਹੀਂ, ਭਟਕਣਾ ਨਹੀਂ ਚਾਹੀਦਾ ਉਹਨਾਂ ਨੂੰ, ਪੀਸਫੁਲ ਕਰਨਾ ਚਾਹੀਦਾ। ਜੋ ਵੀ ਹੈ ਉਹ ਜਿਹੜੀਆਂ ਆਪਦੀਆਂ ਮੰਗਾਂ ਉਹ ਗੌਰਮੈਂਟ ਦੇ ਧਿਆਨ 'ਚ ਰੱਖਣੀਆਂ ਚਾਹੀਦੀਆਂ।